ਟੈਕਸੀ ਚਾਲਕ ਦੇ ਕਤਲ ਦੀ ਗੁੱਥੀ 32 ਘੰਟਿਆਂ ਦੇ ਵਿੱਚ ਸੁਲਝਾਈ ਗਈ, ਦੋਸ਼ੀ ਗ੍ਰਿਫਤਾਰ, ਲੁੱਟੀ ਹੋਈ ਗੱਡੀ ਵੀ ਬਰਾਮਦ। ਨਮਸਕਾਰ, ਤੁਸੀਂ ਦੇਖ ਰਹੇ ਹੋ Khabari Lal TV ਤੇ ਇੱਕ ਵੱਡੀ ਖਬਰ ਤੁਹਾਨੂੰ ਦੱਸਣ ਜਾ ਰਹੇ ਹਾਂ, ਜਿਸ ਵਿੱਚ ਖੰਨਾ ਪੁਲਿਸ ਨੇ ਟੈਕਸੀ ਚਾਲਕ ਦੇ ਕਤਲ ਦੀ ਗੁੱਥੀ ਨੂੰ ਸਿਰਫ 32 ਘੰਟਿਆਂ ਦੇ ਅੰਦਰ ਸੁਲਝਾ ਦਿੱਤਾ ਹੈ। ਇਸ ਘਟਨਾ ਵਿੱਚ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਲੁੱਟੀ ਹੋਈ ਗੱਡੀ ਵੀ ਬਰਾਮਦ ਕਰ ਲਈ ਗਈ ਹੈ। ਮ੍ਰਿਤਕ ਅਤੇ ਕਾਤਲ ਦੋਹਾਂ ਹੀ ਇੱਕ ਹੀ ਇਲਾਕੇ ਦੇ ਰਹਿਣ ਵਾਲੇ ਸਨ। ਪੁਲਿਸ ਦੇ ਅਧਿਕਾਰੀਆਂ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਇਹ ਕਤਲ ਨਿੱਜੀ ਰੰਜਿਸ਼ ਦੇ ਕਾਰਨ ਕੀਤਾ ਗਿਆ ਸੀ। ਤੁਹਾਨੂੰ ਦੱਸ ਦਈਏ, ਮ੍ਰਿਤਕ ਅਤੇ ਕਾਤਲ ਵਿਚਕਾਰ ਪੁਰਾਣੀਆਂ ਤਕਰਾਰਾਂ ਨੇ ਇਸ ਘਟਨਾ ਨੂੰ ਉਤਪੰਨ ਕੀਤਾ। ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਦੋਸ਼ੀ ਨੂੰ ਮੋਹਾਲੀ ਤੋਂ ਗ੍ਰਿਫਤਾਰ ਕੀਤਾ ਅਤੇ ਕਤਲ ਵਿੱਚ ਵਰਤੀ ਗਈ ਗੱਡੀ ਨੂੰ ਵੀ ਵਾਪਸ ਲੱਭ ਲਿਆ।
ਜਿਵੇਂ ਤੁਸੀਂ ਸਾਰੇ ਦੇਖੇ ਹੋਣੇ, ਸ਼ਨੀਵਾਰ ਨੂੰ ਅਗਸਤ 11th ਇੱਕ murder ਕੇਸ ਰਿਪੋਰਟ ਹੋਇਆ ਸੀਗਾ ਸਮਰਾਲਾ ਪੁਲਿਸ ਸਟੇਸ਼ਨ ਦੇ ਲਿਮਿਟ ਦੇ ਵਿੱਚ, ਲੁਧਿਆਣਾ ਔਰ ਚੰਡੀਗੜ੍ਹ ਜੋ ਹਾਈਵੇ ਹੈਗੇ, ਉਹਦੇ ਵਿੱਚ ਇੱਕ ਵਿਕਟਿਮ ਰਵੀ ਕੁਮਾਰ, ਇੱਕ ਟੈਕਸੀ ਡਰਾਈਵਰ ਸੀਗਾ, ਉਹਨਾਂ ਦੀ ਉੱਥੇ ਬੋਡੀ ਮਿਲੀ ਸੀ। ਤੋ ਉਹਦੇ ਇਨਵੈਸਟੀਗੇਸ਼ਨ ਕਰਦੇ ਹੋਏ, ਉਸ ਕੇਸ ਦੇ ਵਿੱਚ ਇਨਵੈਸਟੀਗੇਸ਼ਨ ਕਰਦੇ ਹੋਏ, ਉਹਦੇ ਵਿੱਚ ਜੋ ਮੇਨ ਮੁਲਜ਼ਮ ਸੀਗਾ, ਜੋ ਅਕਿਊਜ਼ਡ ਹੈ, ਸਤਪਾਲ ਨਾਮ ਦਾ ਇੱਕ ਵਿਅਕਤੀ ਦਾ ਗ੍ਰਿਫਤਾਰੀ ਹੋਈ ਹੈਗੀ ਹੈ। ਔਰ ਇਸ ਕ੍ਰਾਈਮ ਨੂੰ ਕਮਿਟ ਕਰਨ ਲਈ ਜੋ ਇਹਨਾਂ ਨੇ ਵੈਪਨ ਯੂਜ਼ ਕੀਤਾ ਸੀਗਾ, ਉਹ ਵੈਪਨ ਦਾ ਵੀ ਜੋ ਅੱਜ ਦਾ ਰਿਕਵਰੀ ਹੋਈ ਹੈ। ਕਿ ਜੋ ਮਰਡਰ ਹੋਇਆ ਸੀਗਾ ਹਾਈਵੇ ਦੇ ਉੱਤੇ, ਤਾਂ ਉਹਨਾਂ ਨੂੰ ਖੰਨਾ ਪੁਲਿਸ ਨੇ, ਉਹਨਾਂ ਦੀ ਟੀਮ ਵੱਖ-ਵੱਖ ਡਿਫਰੈਂਟ ਆਪਣੀ ਪੁਲਿਸ ਡਿਸਟ੍ਰਿਕਟਸ ਦੇ ਨਾਲ ਮਿਲ ਕੇ 24 ਘੰਟੇ ਦੇ ਅੰਦਰ ਟਰੇਸ ਕੀਤਾ ਔਰ 32 ਘੰਟੇ ਦੇ ਅੰਦਰ ਅੰਦਰ ਉਹਨਾਂ ਦੀ ਮੁਜਰਿਮ ਦਾ ਅਰੈਸਟ ਵੀ ਕੀਤੀ ਹੈਗੀ ਹੈ। ਇਹਦੇ ਵਿੱਚ ਮੈਂ ਸਪੈਸ਼ਲ ਮੈਂਸ਼ਨ ਕਰਨਾ ਚਾਹਾਂਗੀ ਕਿ ਆਪਣੀ ਸੀਪੀ ਲੁਧਿਆਣਾ ਸ਼੍ਰੀ ਕੁਲਦੀਪ ਚਹਿਲ ਜੀ ਨਾਲ ਐਸਐਸਪੀ ਚੰਡੀਗੜ੍ਹ ਕਮਰਦੀਪ ਕੌਰ ਜੀ ਔਰ ਮੁਜ਼ੱਫਰਨਗਰ ਪੁਲਿਸ ਯੂਪੀ ਦਾ, ਉਹਨਾਂ ਦੇ ਮਦਦ ਨਾਲ, ਉਹਨਾਂ ਦੀ ਇੱਕ ਜੁਆਇੰਟ ਆਪਰੇਸ਼ਨ ਦੇ ਨਾਲ ਇਹ ਵਾਲਾ ਜੋ ਸੈਂਸੇਸ਼ਨਲ ਕ੍ਰਾਈਮ ਸੀਗਾ, ਉਹਨਾਂ ਨੂੰ ਅਸੀਂ ਰਿਕਾਰਡ ਟਾਈਮ ਦੇ ਵਿੱਚ ਜੋ ਹੱਲ ਕਰਨ ਪਾਏ ਜੀ। ਇਹਦੇ ਵਿੱਚ ਜੋ ਪ੍ਰੀਲਿਮਿਨਰੀ ਹਾਲੇ ਤੱਕ ਦੀ ਜੋ ਸਾਡੀ ਪੁੱਛਗਿੱਛ ਹੋਈ ਹੈਗੀ ਹੈ, ਉਹਦੇ ਵਿੱਚ ਇਹਦਾ ਨਿੱਜੀ ਰੰਜਿਸ਼ ਜੋ ਹੈਗਾ ਉਹ ਸਾਹਮਣੇ ਆਈ ਹੈ। ਦੋਵੇਂ ਜੋ ਵਿਕਟਿਮ ਰਵੀ ਕੁਮਾਰ ਔਰ ਜੋ ਮੁਜਰਿਮ ਸਤਪਾਲ, ਇਹ ਦੋਵੇਂ ਰਾਮ ਦਰਬਾਰ ਏਰੀਆ ਦੇ ਰਹਿਣ ਵਾਲੇ ਹੈਗੇ ਆ। ਔਰ ਜੋ ਰਵੀ ਕੁਮਾਰ ਦੀ ਵਾਈਫ ਪਿੰਕੀ ਜੋ ਹੈਗੀ ਆ, ਉਹ ਉਹਨਾਂ ਦੀ ਫੈਮਿਲੀ ਜੋ ਹੈ ਉਹ ਆਪਸ 'ਚ ਸਾਰੇ ਸਾਰੇ ਇੱਕ ਦੂਜੇ ਨੂੰ ਜਾਣਦੇ ਸੀਗੇ। ਲੇਕਿਨ ਐਗਜ਼ੈਕਟ ਕਾਰਨ ਕੀ ਹੈਗੇ, ਕਿਉਂ ਇਹਨਾਂ ਦੇ ਆਪਸ 'ਚ ਇਸ ਤਰੀਕੇ ਦੇ ਨਾਲ ਗੁੱਸਾ ਸੀਗਾ, ਉਹ ਹਲੇ ਅੱਗੇ ਦੀ ਆਪਣੀ ਪੁੱਛਗਿੱਛ ਤੇ ਆਉਣ ਵਾਲੀ ਹੈਗੀ ਹੈ। ਲੇਕਿਨ ਇਹਦੇ ਵਿੱਚ ਮੈਂ ਇੱਕ ਗੱਲ ਬਹੁਤ ਕਲੀਅਰ ਕਰਨਾ ਚਾਹਾਂਗੀ, ਇਹਦੇ ਵਿੱਚ ਕੋਈ ਲੁੱਟ ਦਾ ਗੱਲ ਨਹੀਂ ਸੀਗਾ। ਇਹਨੇ ਆਪ ਬੁੱਕ ਕਰਕੇ ਲੁਧਿਆਣੇ ਤੱਕ ਆਏ ਸੀਗੇ ਰਾਤੀ ਔਰ ਲੁਧਿਆਣੇ ਤੋਂ ਜਦੋਂ ਵਾਪਸ ਜਾ ਰਹੇ ਸੀਗੇ, ਉੱਥੇ ਇਹਨਾਂ ਦੀ ਆਪਸ 'ਚ ਝਗੜਾ ਹੋ ਗਿਆ ਔਰ ਇਹਨੇ ਟੈਕਸੀ ਰੋਕੀ ਸੀਗੀ ਜੋ ਸਮਰਾਲੇ ਰੋਡ ਦੇ ਵਿੱਚ ਆਪਣੇ ਮਤਲਬ ਰਿਲੀਵ ਕਰਨ ਨੂੰ ਆਪਣੇ ਆਪ ਨੂੰ, ਤੇ ਉੱਥੇ ਇਹਨਾਂ ਦੀ ਆਪਸ 'ਚ ਜੋ ਝਗੜਾ ਹੋ ਗਿਆ ਔਰ ਝਗੜਾ ਇੰਨਾ ਵੱਧ ਗਿਆ ਕਿ ਇਹ ਸਤਪਾਲ ਨੇ ਉਹਦੇ ਤੇ ਗੋਲੀ ਚਲਾਤੀ। ਇੱਕ ਗੋਲੀ ਜੋ ਹੈਗਾ ਲੱਗੀ ਹੈਗੀ ਆ, ਉਹ ਉਹਨਾਂ ਦੇ ਸੱਜੇ ਬਾਂਹ ਤੇ ਲੱਗੀ ਹੈ ਔਰ ਬਾਂਹ ਤੋਂ ਫਿਰ ਪਾਸ ਥਰੂ ਹੋ ਕੇ ਉਹਦੇ ਚੈਸਟ ਦੇ ਵਿੱਚ ਲੌਂਚ ਹੋਇਆ, ਉਹਦੇ ਕਾਰਨ ਉਹਨਾਂ ਦੀ ਡੈਥ ਹੋਈ ਹੈ ਜੀ। ਜਹਾਂ ਤੱਕ ਹਮੇਂ ਜੋ ਪਤਾ ਚੱਲੀ ਹੈਗੀ ਹੈ, ਉਹ ਲੇਡੀਜ਼ ਨੂੰ ਲੈ ਕੇ ਹੈਗਾ, ਬਟ ਇਹਦੇ ਵਿੱਚ ਜੋ ਰਵੀ ਕੁਮਾਰ ਦੀ ਵਾਈਫ ਸੀਗੀ, ਉਹਨਾਂ ਦੀ ਕੋਈ ਰੋਲ ਨਹੀਂ ਆਈ ਹੈ ਸਾਹਮਣੇ। ਜੋ ਸਤਪਾਲ ਔਰ ਉਹਨਾਂ ਦੀ ਫੈਮਿਲੀ ਨੂੰ ਲੈ ਕੇ ਆਪਸ 'ਚ ਜੋ ਦਿੱਕਤ ਸੀ। ਇਹਨਾਂ ਦੀ ਪੁਰਾਣੀ ਕ੍ਰਿਮੀਨਲ ਬੈਕਗ੍ਰਾਉਂਡ ਹੈਗੀ ਜੀ। ਆਲਰੇਡੀ ਇਹਦੇ ਉੱਤੇ ਇੱਕ ਮਰਡਰ ਦਾ ਕੇਸ ਦਰਜ ਹੈਗਾ। ਨਾਲੇ ਇਹਨਾਂ ਦੇ ਇੱਕ ਮਹੀਨਾ ਪਹਿਲਾਂ ਹੀ ਇਹਨਾਂ ਨੇ ਇੱਕ ਆਲਟੋ ਗੱਡੀ ਉੱਥੇ ਚੋਰੀ ਕੀਤਾ ਸੀਗਾ ਔਰ ਇੱਕ ਬਾਈਕ ਚੋਰੀ ਦਾ ਵੀ ਇਹਦੇ ਉੱਤੇ ਪਰਚਾ ਹੈਗਾ ਜੀ।
ਗੱਡੀ ਕਿੱਥੋਂ ਬਰਾਮਦ ਕੀਤੀ ਹੈ?
ਗੱਡੀ ਜੋ ਹੈਗਾ ਜੀ, ਇਹ ਡੇਰਾਬੱਸੀ ਤੋਂ ਬਰਾਮਦ ਹੋਈ ਹੈ, ਡੇਰਾਬੱਸੀ ਮੋਹਾਲੀ ਜ਼ਿਲ੍ਹੇ ਤੋਂ। ਇਹਨੇ ਇੱਥੋਂ ਦੀ ਲੈ ਕੇ ਗਿਆ ਗੱਡੀ ਅੱਗੇ ਵੱਖ-ਵੱਖ, ਜਿਵੇਂ ਮੋਹਾਲੀ ਜ਼ਿਲ੍ਹੇ ਤੋਂ ਅੱਗੇ ਜਾ ਕੇ ਪਿੰਜੌਰ ਵੀ ਸਪੌਟ ਹੋਇਆ। ਪਿੰਜੌਰ ਤੋਂ ਬਾਅਦ ਫਾਈਨਲੀ ਇਹਨੇ ਫਿਰ ਵਾਪਸ ਲੈ ਕੇ ਆਇਆ ਡੇਰਾਬੱਸੀ, ਡੇਰਾਬੱਸੀ ਰੱਖਤਾ, ਡੇਰਾਬੱਸੀ ਪਾਰ ਕਰਕੇ ਫਿਰ ਅੱਗੇ ਇਹ ਆਪਣੇ ਅੱਗੇ ਚਲ ਗਿਆ ਜੀ ਮੁਜ਼ੱਫਰਨਗਰ। ਨਹੀਂ ਜੀ, it is just one shot. ਇੱਕ ਗੋਲੀ ਲੱਗੀ ਹੈਗੀ ਆ। ਤੋਂ ਇਹਨਾਂ ਕੋਲ ਇਹ ਨਜਾਇਜ਼ ਅਸਲਾ ਸੀਗਾ, ਕਿਉਂਕਿ ਇਹਦਾ ਆਲਰੇਡੀ ਕ੍ਰਿਮੀਨਲ ਬੈਕਗ੍ਰਾਉਂਡ ਸੀਗਾ, ਤਾਂ ਉਹਦੇ ਕਰਕੇ ਆਪਾਂ ਇਹਦੇ ਵਿੱਚ ਕਿਸੇ ਦਾ ਇਨਵੋਲਵਮੈਂਟ ਨਹੀਂ ਹੈਗੀ ਆ, ਕਿਉਂਕਿ ਟਰੈਵਲ ਕਰ ਰਹੇ ਸੀਗੇ ਉਹ ਲੁਧਿਆਣੇ, ਚੰਡੀਗੜ੍ਹ ਤੋਂ ਲੁਧਿਆਣੇ, ਲੁਧਿਆਣੇ ਤੋਂ ਫਿਰ ਵਾਪਸ, ਪੂਰੇ ਇੰਟਾਇਰ ਜਰਨੀ ਦੇ ਵਿੱਚ ਬਸ ਇਹੀ ਸੀਗੇ ਨਾ ਆਪ ਜੋ ਕਾਰ ਦੇ ਵਿੱਚ ਕੋਈ ਕਿਸੇ ਦਾ ਇਨਵੋਲਵਮੈਂਟ ਨਹੀਂ ਹੈਗੀ। ਇਹਦੇ ਵਿੱਚ ਜੇ ਕੋਈ ਵੀ murder ਕੇਸ ਦਾ ਹੈਗਾ, ਬਟ ਐਗਜ਼ੈਕਟਲੀ ਉਹ ਕਿੱਥੇ ਦਰਜ ਨੇ, ਇਹ ਸਾਨੂੰ ਪਤਾ ਚੱਲਿਆ ਕਿ ਇਸੀ ਸਾਲ ਫਰਵਰੀ ਦੇ ਵਿੱਚ ਜੋ ਹੈਗਾ ਉਹ ਮੇਰਠ ਜੇਲ੍ਹ ਤੋਂ ਬਾਹਰ ਆਇਆ ਸੀਗਾ। ਇਹ ਪਿੱਛੋਂ ਜੋ ਹੈਗੇ ਆ, ਇਹ ਮੁਜ਼ੱਫਰਨਗਰ ਦੇ ਉਹਨਾਂ ਦੇ ਆਪਸ 'ਚ ਉਹ ਰਿਲੇਸ਼ਨ ਹੈਗੀ ਹੈ। ਪਿੱਛੋਂ ਮਾਈਗ੍ਰੇਟਡ ਸੀਗੇ, ਇਹਨਾਂ ਨੇ ਇੱਥੇ ਚੰਡੀਗੜ੍ਹ ਮਾਈਗ੍ਰੇਟ ਕੀਤਾ ਸੀਗਾ। ਇਹਨਾਂ ਦੀ ਮੇਰਠ ਦੇ ਵਿੱਚ ਵੀ ਹੈਗੀ ਹੈ ਰਿਸ਼ਤੇਦਾਰੀ ਆ ਔਰ ਮੁਜ਼ੱਫਰਨਗਰ ਦੇ ਵਿੱਚ ਵੀ ਰਿਸ਼ਤੇਦਾਰੀ ਜੀ। ਐਕਚੁਅਲੀ ਅੱਜ ਦੇ ਕਿਉਂਕਿ ਵੈਪਨ ਜੋ ਰਿਕਵਰੀ ਸੀਗਾ, ਅਰੈਸਟ ਤੋਂ ਮੁਜ਼ੱਫਰਨਗਰ ਦੇ ਵਿੱਚ ਹੋਇਆ ਸੀਗਾ। ਇਹਨੇ ਜੋ ਗੱਡੀ ਸੀ ਉਹ ਡੇਰਾਬੱਸੀ ਲਾਇਆ ਸੀ ਇਹਨੇ। ਉਹ ਮੋਸਟ ਇੰਪੋਰਟੈਂਟ ਸੀਗਾ ਆਪਾਂ ਨੂੰ ਜੋ ਵੈਪਨ ਹੈਗੇ ਆ, ਜੋ ਕ੍ਰਾਈਮ ਦੇ ਵਿੱਚ ਯੂਜ਼ ਹੋਇਆ ਸੀ, ਉਹਨੂੰ ਰਿਕਵਰ ਕਰਨਾ ਸੀਗਾ। ਜੋ ਆਪਣੀ ਐਵੀਡੈਂਸ ਐਕਟ ਕੇ ਤਹਿਤ ਜੋ ਆਪਣੀ ਜਦੋਂ ਰਿਕਵਰ ਕਰ ਰਹੇ ਸੀਗੇ, ਉੱਥੇ ਵੀ ਇਹਨਾਂ ਨੇ ਦੁਬਾਰਾ ਕੋਸ਼ਿਸ਼ ਕੀਤਾ ਕਿ ਪੁਲਿਸ ਦੇ ਕਸਟਡੀ ਤੋਂ ਕੈਸੇ ਵੀ ਕਰਕੇ ਆਪਣਾ ਨਿਕਲ ਜਾਏ। तो ਫਿਰ ਇਹ ਵੈਪਨ ਖੰਨੇ ਤੋਂ ਹੀ ਬਰਾਮਦ ਹੋਈ ਹੈ, ਸਮਰਾਲੀ ਏਰੀਆ ਤੋਂ ਬਰਾਮਦ ਹੋਈ ਹੈ। ਜਦੋਂ ਇਹ ਭੱਜ ਰਿਹਾ ਸੀਗਾ, ਪਾਰਟੀ ਆਪਣੇ ਨਾਲ ਹੀ ਸੀ, ਤਾਂ ਫਿਰ ਉਹਦਾ ਉੱਥੇ ਡਿੱਗ ਪਿਆ ਜੀ ਇਹ ਰੋਡ ਸਾਈਡ ਤੇ। ਫਿਰ ਉਹਦੇ ਵਿੱਚ ਇਹਨਾਂ ਦੀ ਹੱਥ ਵੀ ਜੋ ਹੈਗਾ ਉਹ ਫ੍ਰੈਕਚਰ ਹੋਈ ਹੋਈ ਹੈ ਇਹਦੇ ਵਿੱਚ। ਤੋਂ ਜਿਹੜੇ I think ਇਲਾਜ ਹੋ ਗਿਆ ਜੀ, ਉਹਨੂੰ ਮੈਡੀਕਲ ਵੀ ਹੋ ਗਿਆ ਹੈਗਾ। ਅੱਜ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕਰਾ ਕੇ ਅੱਗੇ ਦੀ ਰਿਮਾਂਡ ਲੈ ਲਵਾਂਗੇ ਜੀ।
ਬਾਕੀ ਹੋਰ ਅਪਡੇਟਸ ਲਈ ਬਣੇ ਰਹੋ Khabari Lal TV ਦੇ ਨਾਲ। ਧੰਨਵਾਦ।